ਹੈ, ਅੰਨ੍ਹਿਆਂ ਤੋਂ ਸੁਜਾਖੇ ਹੋਈਦਾ, ਤੇ ਜੇ ਕਦੀ ਭਾਰੀ ਪੈ ਜਾਵੇ ਤੇ ਗੁਰਬਾਣੀ ਹੀ ਹੈ ਜਿਹਦੇ ਨਾਲ ਅਸੀਂ ਭਾਰੀ ਤੋਂ ਭਾਰੀ ਦੁੱਖ ਨੂੰ ਵੀ ਸਹਿ ਸਕਦੇ ਹਾਂ ਜੀ। ਜਿੱਦਾਂ ਮਹਾਰਾਜ ਕਹਿੰਦੇ, ਮੈਂ ਸਭ ਕੁਝ ਛੋੜ ਪ੍ਰਭ ਤੂੰ ਹੀ ਧਿਆਇਆ। ਇਸ ਕਰਕੇ ਗੁਰਬਾਣੀ ਹਰ ਇੱਕ ਮੁਸੀਬਤ ਦਾ ਹੱਲ ਹੈ, ਹਰ ਇੱਕ ਔਕੜ ਨੂੰ ਆਸਾਨ ਕਰ ਦਿੰਦੀ ਜਿਹੜੀ ਗੁਰਬਾਣੀ ਹੈ ਜੀ। ਸੋ ਗੁਰੂ ਸਾਹਿਬ ਜੀ ਦੀ ਮਿਹਰ ਕਿਰਪਾ ਦਾ ਸਦਕਾ 1332 ਅੰਕ ਤੇ ਇਸ ਵਕਤ ਗੁਰਬਾਣੀ ਦੀ ਵਿਚਾਰ ਚੱਲ ਰਹੀ ਹੈ ਜੀ। ਆਓ ਸ਼ਬਦ ਦੇ ਦਰਸ਼ਨ ਕਰੀਏ। ਪ੍ਰਭਾਤੀ ਮਹੱਲਾ ਪਹਿਲਾ। ਬਾਰਹ ਮਹਿ ਰਾਵਲ ਖਪ ਜਾਵਹਿ, ਚਹੁ ਛੇ ਮਹਿ ਸੰਨਿਆਸੀ। ਜੋਗੀ ਕਾਪੜੀਆ ਸਿਰ ਖੂਥੇ, ਬਿਨ ਸ਼ਬਦੈ ਗਲ ਫਾਸੀ। ਸ਼ਬਦ ਰਤੇ ਪੂਰੇ ਬੈਰਾਗੀ, ਔ ਹਠ ਹਸਤ ਮੈਂ ਭੀਖਿਆ ਜਾਚੀ, ਏਕ ਭਾਈ ਲਿਵ ਲਾਗੀ। ਰਹਾਉ। ਬ੍ਰਾਹਮਣ ਵਾਦ ਪੜਹਿ ਕਰ ਕਿਰਿਆ, ਕਰਣੀ ਕਰਮ ਕਰਾਏ। ਬਿਨ ਬੂਝੇ ਕਿਛ ਸੂਝੈ ਨਾਹੀ, ਮਨਮੁਖ ਵਿਛੜ ਦੁਖ ਪਾਏ। ਸ਼ਬਦ ਮਿਲੇ ਸੇ ਸੂਚਾਚਾਰੀ, ਸਾਚੀ ਦਰਗਹਿ ਮਾਨੇ। ਅਨਦਿਨ ਨਾਮ ਰਤਨ ਲਿਵ ਲਾਗੇ, ਜੁਗ ਜੁਗ ਸਾਚ ਸਮਾਨੇ। ਸਗਲੇ ਕਰਮ ਧਰਮ ਸੁਚ ਸੰਜਮ, ਜਪ ਤਪ ਤੀਰਥ ਸ਼ਬਦ ਬਸੇ। ਨਾਨਕ ਸਤਿਗੁਰ ਮਿਲੈ ਮਿਲਾਇਆ, ਦੂਖ ਪਰਾਸ਼ਤ ਕਾਲ ਨਸੇ। ਨਾਨਕ ਸਤਿਗੁਰ ਮਿਲੈ ਮਿਲਾਇਆ, ਦੂਖ ਪਰਾਸ਼ਤ ਕਾਲ ਨਸੇ। ਸੋ ਇਹ ਚਾਰ ਪਦਿਆਂ ਦਾ ਸ਼ਬਦ ਹੈ। ਸਾਧ ਸੰਗਤ ਜੀਓ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਿਰਪਾ ਕਰ ਰਹੇ ਨੇ, ਕਿਉਂਕਿ ਜਦੋਂ ਗੁਰੂ ਨਾਨਕ ਪਾਤਸ਼ਾਹ ਇਸ ਸੰਸਾਰ ਦੇ ਵਿੱਚ ਆਏ ਨੇ, ਕਿਉਂਕਿ ਧਰਮ ਤਾਂ ਆਦਿ ਕਾਲ ਤੋਂ ਹੀ ਹੈ, ਸੱਚ ਦੀ ਖੋਜ ਤਾਂ ਆਦਿ ਕਾਲ ਤੋਂ ਹੀ ਚੱਲ ਰਹੀ ਹੈ ਜੀ। ਸੱਚ ਹੈ ਆਦਿ ਕਾਲ ਤੋਂ ਹੀ ਹੈ, ਪਰ ਇਹਦੀ ਖੋਜ ਕਰਨੀ ਪਈ ਹੈ ਜੀ। ਸੋ ਖੋਜ ਕਰਨੀ ਪਈ ਹੈ ਤੇ ਖੋਜ ਕਰਨ ਦੇ ਢੰਗ ਤਰੀਕੇ ਸਾਰਿਆਂ ਦੇ ਆਪੋ ਆਪਣੇ ਰਹੇ। ਜਦੋਂ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਇਸ ਸੰਸਾਰ ਤੇ ਆਏ, ਬੜਾ ਆਸਾਨ ਤੇ ਸਿੱਧਾ ਪੱਧਰਾ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਰਾਸਤਾ ਦੱਸਿਆ। ਤੇ ਰੱਬ ਨੂੰ ਪਾਉਣਾ ਇੰਨਾ ਸੌਖਾ ਹੋ ਸਕਦਾ ਤੇ ਕੋਈ ਮੰਨਣ ਨੂੰ ਤਿਆਰ ਨਹੀਂ ਸੀ। ਸਾਹਿਬ ਸੱਚੇ ਪਾਤਸ਼ਾਹ ਜੀ ਨੇ ਚਾਰ ਉਦਾਸੀਆਂ ਕਰਕੇ ਲੋਕਾਂ ਨੂੰ ਭਰਮ ਦੇ ਵਿੱਚੋਂ ਕੱਢਿਆ। ਭਾਈ ਪਰਮਾਤਮਾ ਪਰਮੇਸ਼ਰ ਨੂੰ ਪਾਉਣਾ ਤੇ ਆਪਣੇ ਆਪ ਨੂੰ ਸੁਧਾਰਨਾ ਹੁੰਦਾ ਬਸ, ਹਠ ਦੇ ਨਾਲ ਨਹੀਂ। ਉਹਨਾਂ ਦਿਨਾਂ ਦੇ ਵਿੱਚ ਜੋਗੀ ਸੀ, ਸੰਨਿਆਸੀ ਸੀ, ਫਿਰ ਆ ਜਿਹੜੇ ਜੈਨੀ ਨੇ, ਹਨਾ, ਜੈਨੀ ਸਰੇਵੜੇ ਜਿਹਨੂੰ ਆਪਾਂ ਕਹਿ ਦਿੰਦੇ, ਇਹ ਵੀ ਸੀਗੇ, ਬ੍ਰਾਹਮਣ ਸੀ, ਹੋਰ ਕਿੰਨੇ ਪੰਥ ਸੀ ਚੱਲਦੇ। ਤੇ ਸਾਰਿਆਂ ਨੇ ਆਪੋ ਆਪਣੀਆਂ ਦੁਕਾਨਾਂ ਹੀ ਚਲਾਈਆਂ ਹੋਈਆਂ ਸੀਗੀਆਂ ਜੀ, ਤੇ ਸੱਚ ਤੋਂ ਬਹੁਤ ਦੂਰ ਸੀਗੇ ਸਾਰੇ, ਲੋਕਾਂ ਨੂੰ ਭਰਮ ਜਾਲ ਦੇ ਵਿੱਚ ਪਾਇਆ ਹੋਇਆ ਸੀਗਾ। ਸੋ ਉਹਦੇ ਸੰਬੰਧ ਵਿੱਚ ਸਾਹਿਬ ਜੀ ਸੱਚੇ ਪਾਤਸ਼ਾਹ ਗੁਰਬਚਨ ਕਰਦੇ ਨੇ। ਮਹਾਰਾਜ ਕਹਿੰਦੇ ਜਿਹੜੇ ਹੈਗੇ ਨਾ ਇਹ ਰਾਵਲ, ਰਾਵਲ ਜੋਗੀ ਨੂੰ ਕਿਹਾ ਜਾਂਦਾ ਜੀ।
ਕਹਿੰਦੇ ਬਾਰਹ ਮਹਿ ਰਾਵਲ ਖਪ ਜਾਵਹਿ। ਜਿਹੜੇ ਜੋਗੀ ਹਨ ਇਹਨਾਂ ਦੇ 12 ਪੰਥ ਮੰਨੇ ਜਾਂਦੇ ਆ ਜੀ। ਹਾਂਜੀ, ਸੋ ਇਹਨਾਂ ਪੰਥਾਂ ਦੇ ਵਿੱਚ ਹੀ ਇਹ ਖਪ ਖਪ ਮਰੀ ਜਾ ਰਹੇ ਨੇ। ਉਹ ਕਹਿੰਦੇ ਸਾਡਾ ਪੰਥ ਚੰਗਾ, ਉਹ ਕਹਿੰਦੇ ਸਾਡਾ ਪੰਥ ਚੰਗਾ, ਹਨਾ। ਇਹ ਜਿਹੜੇ 12 ਪੰਥ ਹੈ ਉਹਨਾਂ ਦੇ ਨਾਂ ਜੋ ਗ੍ਰੰਥਕਾਰਾਂ ਨੇ, ਵਿਦਵਾਨਾਂ ਨੇ ਦੱਸੇ ਨੇ। ਸੋ ਇੱਕ ਤਾਂ ਹੇਤ, ਪਾਵ, ਆਈ, ਜਿਹੜਾ ਜਿਹਦਾ ਗੋਰਖ ਨਾਥ ਜਿਹਦਾ ਸੀਗਾ ਮੁਖੀ ਸੀ, ਆਈ ਪੰਥ ਜਿਹਨੂੰ ਕਹਿੰਦੇ ਆ, ਆਈ ਪੰਥੀ ਸਗਲ ਜਮਾਤੀ। ਮਹਾਰਾਜ ਨੇ ਇਹਦੇ ਅਰਥ ਫਿਰ ਹੋਰ ਤਰੀਕੇ ਨਾਲ ਕੀਤੇ। ਜਪਜੀ ਸਾਹਿਬ ਦੇ ਵਿੱਚ ਆਈ ਪੰਥ ਦਾ ਇਹ ਮਤਲਬ ਸਮਝਾਇਆ ਮਹਾਰਾਜ ਨੇ। ਉਹ ਕਹਿੰਦੇ ਆਈ ਇੱਕ ਪੰਥ ਹੁੰਦਾ ਜੀ। ਹਾਂਜੀ, ਸੋ ਆਈ ਇੱਕ ਪੰਥ ਸੀ ਇਹਨਾਂ ਜੋਗੀਆਂ ਦਾ। ਫਿਰ ਗਮੈ, ਫਿਰ ਪਾਗਲ, ਗੋਪਾਲ, ਕੰਬੜੀ, ਬਾਨ, ਧਵਜ, ਚੋਲੀ। ਸੋ ਇਹ ਜਿਹੜੇ ਪੰਥ ਨੇ ਇਹ ਜੋਗੀਆਂ ਦੇ ਨੇ। ਇਹ 12 ਪੰਥ ਨੇ ਜੋਗੀਆਂ ਦੇ। ਤੇ ਇਸੇ ਤਰ੍ਹਾਂ ਜਿਹੜੇ ਸੰਨਿਆਸੀ ਨੇ ਇਹਨਾਂ ਦੇ 4 ਤੇ 6, ਚੌਂ 6 ਇਹਨਾਂ ਦੇ 10 ਬਣਦੇ ਹੈ। ਤੇ ਸੰਨਿਆਸੀਆਂ ਦੇ 10 ਫਿਰਕੇ ਜਿਹੜੇ ਹੈ ਉਹ ਮੰਨੇ ਜਾਂਦੇ ਹੈ। ਜਿਹੜੇ ਤੀਰਥਾਂ ਦਾ ਭ੍ਰਮਣ ਕਰਦੇ ਹੈ ਉਹ ਵੱਖਰੇ ਸੰਨਿਆਸੀ ਨੇ, ਉਹਨਾਂ ਨੇ ਆਪਣਾ ਭ੍ਰਮਣ ਤੀਰਥਾਂ ਤੇ ਕਰਨਾ। ਉਹ ਕਹਿੰਦੇ ਤੀਰਥਾਂ ਦਾ ਭ੍ਰਮਣ ਕਰਕੇ ਹੀ ਮੁਕਤੀ ਹੋ ਜਾਂਦੀ ਹੈ। ਕਈ ਆਸ਼ਰਮ ਡੇਰੇ ਬਣਾ ਕੇ ਬੈਠੇ ਨੇ, ਕਈ ਜੰਗਲਾਂ ਦੇ ਵਿੱਚ ਵਿਚਰਦੇ ਨੇ ਵਣ ਤੇ ਅਰਣਾ, ਗਿਰ, ਪਰਬਤ, ਸਾਗਰ, ਸਰਸਵਤੀ। ਸੋ ਇਹ ਭਾਰਤੀ ਤੇ ਪੁਰੀ, ਇਹਨਾਂ ਦੇ 10 ਫਿਰਕੇ ਨੇ ਜਿਹੜੇ ਸੰਨਿਆਸੀ ਨੇ ਜੀ। ਫਿਰ ਦੇਖ ਲਓ ਸੰਨਿਆਸੀਆਂ ਦੇ ਜਿਹੜੇ 10 ਫਿਰਕੇ ਨੇ, ਇਹ ਤੀਰਥ, ਆਸ਼ਰਮ, ਵਨ, ਅਰਣਾ, ਗਿਰੀ, ਪਰਬਤ, ਸਾਗਰ, ਸਰਸਵਤੀ, ਭਾਰਤੀ ਤੇ ਪੁਰੀ। ਸੋ ਇਹ ਜਿਹੜੇ ਨੇ ਇਹਨਾਂ ਦੇ ਇਹ 10 ਪੰਥ ਜਿਹੜੇ ਸੰਨਿਆਸੀਆਂ ਦੇ ਇਹ ਮੰਨੇ ਜਾਂਦੇ ਨੇ। ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹਨਾਂ ਦੇ ਵਿੱਚ ਹੀ ਸਾਰੇ ਖਪ ਖਪ ਕੇ ਮਰ ਰਹੇ ਨੇ, ਖਪ ਰਹੇ ਨੇ। ਉਹ ਕਹਿੰਦੇ ਸਾਡਾ ਪੰਥ ਚੰਗਾ, ਕਹਿੰਦੇ ਸਾਡਾ ਪੰਥ ਚੰਗਾ। ਜਿਵੇਂ ਸੰਪਰਦਾਵਾਂ ਦਾ ਆਪਾਂ ਹੁਣ ਦੇਖਦੇ ਹੀ ਹਾਂ, ਗੁਰੂ ਸਾਹਿਬ ਜੀ ਨੇ ਇੱਕ ਵੱਖਰਾ ਜਿਹਾ ਪੰਥ ਚਲਾਇਆ ਸੀ, ਨਿਰਮਲ ਪੰਥ ਦਾ ਇਹਨੂੰ ਨਾਂ ਦਿੱਤਾ ਸੀ ਮਹਾਰਾਜ ਨੇ। ਤੇ ਹੁਣ ਜਿਹੜਾ ਪੰਥ ਗੁਰੂ ਸਾਹਿਬ ਜੀ ਨੇ ਚਲਾਇਆ, ਜਿਹਦਾ 10 ਜਾਮੇ ਧਾਰਨ ਕਰਕੇ ਤੇ ਬੜੀ ਨਿਰੋਲ ਗੁਰਮਤਿ ਵਿੱਦਿਆ ਸਾਨੂੰ ਬਖਸ਼ਿਸ਼ ਕੀਤੀ, ਨਿਰੋਲ ਨਿਰਾਲਾ ਪੰਥ ਜਿਹੜਾ ਸਾਨੂੰ ਬਖਸ਼ਿਸ਼ ਕੀਤਾ। ਪਰ ਇਹਦੇ ਵਿੱਚ ਵੀ ਜਿੱਦਾਂ ਕਈ ਸੰਪਰਦਾਵਾਂ ਆ ਗਈਆਂ, ਹਾਂਜੀ, ਕਈ ਸੰਪਰਦਾਵਾਂ ਆ ਗਈਆਂ ਤੇ ਉਹ ਕਹਿੰਦੇ ਸਾਡੀ ਸੰਪਰਦਾ ਚੰਗੀ, ਸਾਡੀ ਸੰਪਰਦਾ ਚੰਗੀ, ਤੇ ਇਹਦੇ ਵਿੱਚ ਜਿਹੜੇ ਧਰਮ ਦੀ ਗੱਲ ਹੈ ਉਹ ਪਾਸੇ ਰਹਿ ਗਈ ਵਾ। ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਵੇਲੇ ਸੋ ਆਹੀਓ ਹਾਲ ਚੱਲਦਾ ਹੁੰਦਾ ਸੀ, ਜਦੋਂ ਮਹਾਰਾਜ ਸੱਚੇ ਪਾਤਸ਼ਾਹ ਨੇ ਸੱਚ ਦੀ ਗੱਲ ਕੀਤੀ ਹੈ। ਜੋਗੀ ਕਾਪੜੀਆ ਸਿਰ ਖੂਥੇ, ਇੱਕ ਕਾਪੜੀਆ ਜੋਗੀ ਹੁੰਦੇ ਆ ਜੀ। ਉਹ ਜਦੋਂ ਇੱਕ ਤਾਂ ਹੁੰਦੇ ਨਾ ਸਿਰ ਮੂੰਹ ਤੇ ਸੁਆਹ ਮਲਣੇ ਵਾਲੇ, ਇੱਕ ਕਾਪੜੀਆ ਜੋਗੀ ਹੁੰਦੇ ਆ, ਤੇ ਆਪਣੇ ਸਰੀਰ ਦੇ ਉੱਤੇ ਕੱਪੜਾ ਤਾਂ ਪਾਉਂਦੇ ਆ, ਉਹ ਟੱਲੀਆਂ ਟੁੱਲੀਆਂ ਹੀ ਨਾ ਇੱਦਾਂ ਇਕੱਠੇ ਕੁੱਠੇ ਕਰਕੇ ਉਹਨਾਂ ਨੂੰ ਸੂਈ ਧਾਗੇ ਦੇ ਨਾਲ ਲਗਾਉਂਦੇ ਕੇ ਤੇ ਇਹਦੇ ਨਾਲ ਆਪਣਾ ਤਨ ਢੱਕਦੇ, ਉਹਨੂੰ ਕਾਪੜੀਆ ਜੋਗੀ ਕਹਿੰਦੇ ਨੇ। ਸਿਰ ਖੂਥੇ ਜਿਹੜੇ ਜੈਨੀ ਸਰੇਵੜੇ ਸਿਰ ਦੇ ਵਾਲ ਪੱਟਦੇ ਨੇ, ਸੋ ਇਹਨਾਂ ਦਾ ਵੀ ਇੱਕ ਵੱਖਰਾ ਹੀ ਸਿਸਟਮ ਹੈ ਜੀ। ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਹਨਾਂ ਨੂੰ ਕਿਸੇ ਨੂੰ ਪ੍ਰਵਾਨ ਨਹੀਂ ਕੀਤਾ। ਭੇਖ ਤੇ ਜ਼ਿਆਦੇ ਜ਼ੋਰ ਹੈ ਤੇ ਸੱਚ ਬਹੁਤ ਪਰੇ। ਭੇਖ ਦੇ ਨਾਲ ਸੱਚ ਦੀ ਪ੍ਰਾਪਤੀ ਨਹੀਂ ਹੋ ਸਕਦੀ, ਇਹਨੂੰ ਵੀ ਮਹਾਰਾਜ ਸੱਚੇ ਪਾਤਸ਼ਾਹ ਨੇ ਪ੍ਰਵਾਨ ਨਹੀਂ ਕੀਤਾ। ਸਿਰ ਖੂਥੇ ਜੂਠਾ ਮੰਗ ਮੰਗ ਖਾਹੀ, ਅੱਗੋਂ ਪਿੱਛੋਂ ਜਾਵੀ, ਲੱਕੀ ਕਾਸੇ ਹੱਥੀ ਫੁੰਮਣ, ਅੱਗੋਂ ਪਿੱਛੋਂ ਜਾਹੀ। ਇੱਕ ਦੂਜੇ ਦਾ ਜੂਠਾ ਮੰਗ ਮੰਗ ਕੇ ਖਾਂਦੇ ਨੇ, ਪਰ ਹਵਾ ਵੀ ਪੁਣ ਪੁਣ ਕੇ ਲੈਂਦੇ ਨੇ, ਸਾਹ ਵੀ ਪੁਣ ਪੁਣ, ਜੀਵ ਨਾ ਮਰ ਜਾਵੇ। ਮਹਾਰਾਜ ਕਹਿੰਦੇ ਜੀਆ ਮਾਰ ਜਵਾਲੇ ਸੋਈ ਅਵਰ ਨਾ ਕੋਈ ਰੱਖਾ। ਮਾਰਨਾ ਜਵਾਲਣਾ ਪਰਮੇਸ਼ਰ ਦੇ ਹੱਥ ਵਿੱਚ ਹੈ, ਕਿਸੇ ਬੰਦੇ ਦੇ ਹੱਥ ਵਿੱਚ ਨਹੀਂ ਹੈ ਜੀ। ਪਰ ਖੈਰ ਇਹਨਾਂ ਦਾ ਇਹ ਪੰਥ ਕਾਫੀ ਚੱਲਿਆ, ਅੱਜ ਵੀ ਚੱਲਿਆ ਜੈਨੀਆਂ ਦਾ। ਬਿਨ ਸ਼ਬਦੈ ਗਲ ਫਾਸੀ। ਸੱਚੇ ਪਾਤਸ਼ਾਹ ਕਹਿੰਦੇ ਇਹਨਾਂ ਦਾ ਪੰਥ ਹੀ ਇਹਨਾਂ ਦੇ ਗਲ ਦੀ ਫਾਹੀ ਬਣ ਜਾਂਦਾ ਜੀ, ਜੇ ਸ਼ਬਦ ਨਹੀਂ ਹੈ। ਜੇ ਸ਼ਬਦ ਨਹੀਂ ਹੈ ਤੇ ਭਾਈ ਜਿਹੜਾ ਜਿਸ ਪੰਥ ਤੇ ਚੱਲਦੇ, ਹੁਣ ਜੇ ਸਾਡੀ ਕੋਈ ਮੰਜ਼ਿਲ ਨਹੀਂ ਹੈ, ਸਪੋਜ਼ ਕਰੋ ਸਾਡੀ ਕੋਈ ਮੰਜ਼ਿਲ ਨਹੀਂ, ਜਿਸ ਰਾਹ ਤੇ ਅਸੀਂ ਚੱਲਦੇ ਹਾਂ ਨਾ ਰਾਹ ਪੰਥ, ਉਹੀ ਸਾਡਾ ਦੁਖਦਾਈ ਬਣ ਜਾਂਦਾ ਜੀ। ਜੇ ਮੰਜ਼ਿਲ ਨਹੀਂ ਹੈ ਤਾਂ ਰਾਹ ਦੁਖਦਾਈ ਬਣ ਜਾਂਦਾ, ਜੇ ਮੰਜ਼ਿਲ ਹੈ ਰਾਹ ਸੁਖਦਾਈ ਆ ਵੀ, ਕਿਉਂਕਿ ਉਹ ਰਸਤਾ ਜਿਹੜਾ ਸਾਨੂੰ ਸਾਡੀ ਮੰਜ਼ਿਲ ਤੇ ਲੈ ਕੇ ਜਾਂਦਾ। ਜੇ ਹੁਣ ਮੰਜ਼ਿਲ ਹੀ ਕੋਈ ਨਹੀਂ ਹੈ ਤੇ ਫਿਰ ਰਾਹ ਨੇ ਤਾਂ ਫਿਰ ਦੁਖਦਾਈ ਬਣਨਾ ਹੀ ਬਣਨਾ, ਉਹਨੇ ਉੱਥੇ ਘੁੰਮਣ ਘੇਰੀ ਵਿੱਚ ਪਾ ਰੱਖਣਾ। ਗਲ ਫਾਸੀ, ਇਹ ਜਿਹੜੇ ਇਹਨਾਂ ਦੇ ਪੰਥ ਸੀ ਨਾ, ਇਹਨਾਂ ਦੀ ਸਾਰਿਆਂ ਦੀ ਗਲਾਂ ਦੀ ਫਾਹੀ ਬਣ ਗਏ। ਕਿਉਂ? ਸੋ ਇਹਨਾਂ ਦੇ ਪੰਥਾਂ ਨੇ ਇਹਨਾਂ ਨੂੰ ਮੁਕਤ ਨਹੀਂ ਕੀਤਾ, ਨਾ ਕਰਨਾ ਹੀ ਆ। ਪਾਤਸ਼ਾਹ ਕਹਿੰਦੇ ਸ਼ਬਦ ਤੋਂ ਬਿਨਾਂ ਕੋਈ ਮੁਕਤ ਨਹੀਂ ਹੋ ਸਕਦਾ। ਸਾਹਿਬ ਮਹਾਰਾਜ ਨੇ ਸੋ ਸਾਫ਼ ਸਾਫ਼ ਤੇ ਸ਼ਬਦਾਂ ਦੇ ਵਿੱਚ ਮਹਾਰਾਜ ਨੇ ਕਹਿ ਦਿੱਤਾ, ਸ਼ਬਦ ਰਤੇ ਪੂਰੇ ਬੈਰਾਗੀ। ਮਹਾਰਾਜ ਕਹਿੰਦੇ ਜਿਹੜੇ ਸ਼ਬਦ ਦੇ ਵਿੱਚ ਰੱਤੇ ਹੋਏ ਹੁੰਦੇ ਨੇ ਉਹ ਪੂਰੇ ਬੈਰਾਗੀ ਨੇ। ਇੱਕ ਅਧੂਰਾ ਬੈਰਾਗ ਹੁੰਦਾ, ਪੂਰਾ ਬੈਰਾਗ ਹੁੰਦਾ। ਬੈਰਾਗ ਧਾਰਨ ਕਰਨਾ ਤਾਂ ਪੂਰਾ ਬੈਰਾਗ ਧਾਰਨ ਕਰਨਾ, ਅਧੂਰਾ ਨਹੀਂ। ਸੋ ਜਿਹੜਾ ਹੁਣ ਬੈਰਾਗ ਹੋਇਆ ਮੈਨੂੰ, ਥੋੜ੍ਹੀ ਦੇਰ ਬਾਅਦ ਉਹਦੇ ਵਿੱਚ ਮੋਹ ਪੈ ਗਿਆ, ਉਹ ਬੈਰਾਗ ਕਾਹਦਾ ਹੋਇਆ ਜੀ? ਇਸ ਕਰਕੇ ਜਿਹੜਾ ਵੈਰਾਗ ਹੁੰਦਾ ਨਾ, ਇਹ ਗਿਆਨ ਰਾਹੀਂ ਆਉਣਾ ਚਾਹੀਦਾ ਜੀ। ਤੇ ਇੱਦਾਂ ਦਾ ਬੜੀਆਂ ਘਟਨਾਵਾਂ ਹੁੰਦੀਆਂ, ਬੰਦੇ ਨੂੰ ਕੋਈ ਸੱਟ ਲੱਗ ਜਾਂਦੀ, ਵੈਰਾਗੀ ਹੋ ਜਾਂਦਾ ਜੀ, ਗਿਆਨ ਹੈ ਨਹੀਂ, ਉਹ ਵੈਰਾਗ ਥੋੜ੍ਹਾ ਚਿਰ ਹੀ ਹੁੰਦਾ ਜੀ। ਘਰ ਵਿੱਚ ਕੋਈ ਮੌਤ ਹੋ ਗਈ, ਸੱਟ ਲੱਗੀ, ਵੈਰਾਗ ਹੋ ਗਿਆ, ਲੈ ਵੀ ਸੰਸਾਰ ਕੁਝ ਨਹੀਂ ਹੈ, ਐਵੇਂ ਹੀ ਹੈ, ਗਿਆਨ ਹੈ ਨਹੀਂ ਸੀਗਾ ਜੀ। ਉਹ ਤੋਂ ਬਾਅਦ ਫੇਰ ਧੰਦਿਆਂ ਵਿੱਚ ਫਸ ਗਏ।
ਸੋ ਬੈਰਾਗੀ ਇਦਾਂ ਦੇ ਹੋਣਾ, ਆਪਾਂ ਸੰਸਾਰਕ ਧੰਦੇ ਵੀ ਨਹੀਂ ਛੱਡਣੇ ਤੇ ਇਹਨਾਂ ਧੰਦਿਆਂ ਵਿੱਚ ਫਸਣਾ ਵੀ ਨਹੀਂ ਹੈ। ਜਿਉਂ ਜਿਉਂ ਮਰਗਾਈ ਨੀਸਾਣੇ, ਕਮਲ ਰਹੇ ਵਿੱਚ ਪਾਣੀ ਹੈ। ਮਹਾਰਾਜ ਨੇ ਮਿਸਾਲਾਂ ਵੀ ਦਿੱਤੀਆਂ ਹੋਈਆਂ ਸਾਰੀਆਂ। ਉਹ ਪੂਰੇ ਬੈਰਾਗੀ ਹੁੰਦੇ ਨੇ ਜੀ। ਇਸ ਕਰਕੇ ਪਾਤਸ਼ਾਹ ਕਹਿੰਦੇ ਸ਼ਬਦ ਦੇ ਵਿੱਚ ਰੱਤੇ ਹੋਏ ਪੂਰੇ ਬੈਰਾਗੀ ਨੇ, ਜਿਨ੍ਹਾਂ ਦਾ ਸੰਜਮਤਾਈ ਵਾਲਾ ਜੀਵਨ ਹੁੰਦਾ, ਸੋ ਉਹ ਪੂਰੇ ਬੈਰਾਗੀ ਨੇ। ਜੀਵਨ ਨੂੰ ਸੰਜਮਤਾਈ ਵਾਲਾ ਬਣਾਉਣਾ। ਆਓ ਹਠ ਹਸਤ ਮੈਂ ਭੀਖੀਆ ਜਾਚੀ, ਏਕ ਭਾਏ ਲਿਵ ਲਾਗੀ। ਜਦੋਂ ਪੂਰਾ ਬੈਰਾਗ ਆਉਂਦਾ ਨਾ ਜੀ, ਉਦੋਂ ਦੀ ਭਿੱਖਿਆ ਹੀ ਇੱਕ ਰਹਿ ਜਾਂਦੀ ਹੈ ਜੀ। ਇੱਕੋ ਹੀ ਭਿੱਖਿਆ ਮੰਗਦਾ ਜੀ, ਉਹ ਨਾਮ ਦੀ ਭਿੱਖਿਆ ਹੁੰਦੀ ਬਸ। ਜਿਹੜੀ ਨਾਮ ਦੀ ਭਿੱਖਿਆ ਆ, ਸੋ ਉਹ ਇਦਾਂ ਨਹੀਂ ਜਿੱਦਾਂ ਆਪਾਂ ਦੁਨਿਆਵੀ ਦਾਤਾਂ ਮੰਗ ਲੈਂਦੇ ਆ, ਇਦਾਂ ਨਹੀਂ ਮੰਗੀ ਜਾਂਦੀ ਨਾਮ ਦੀ ਭਿੱਖਿਆ। ਮਹਾਰਾਜ ਨੇ ਦੱਸਿਆ ਨਾਮ ਦੀ ਭਿੱਖਿਆ ਜਿਹੜੇ ਮੰਗਦੇ ਨੇ ਉਹ ਨਾ ਆਓ ਹਠ ਮਤਲਬ ਹਿਰਦੇ ਵਿੱਚ ਟਿਕਦੇ ਨੇ, ਅੰਦਰ ਹਠ ਹਿਰਦੇ ਨੂੰ ਕਹਿੰਦੇ ਨਾ ਜੀ। ਸੋ ਆਓ ਜਾਚਣਾ, ਹਿਰਦੇ ਵਿੱਚ ਬੈਠ ਕੇ ਉਹ ਮੰਗਦੇ ਨੇ, ਮੈਂ ਭਿਖਿਆ ਜਾਚੀ ਏਕ ਭਾਏ ਲਿਵ ਲਾਗੀ। ਸੋ ਜਦੋਂ ਹਿਰਦੇ ਵਿੱਚੋਂ ਬੈਠ ਕੇ ਉਹ ਭਿੱਖਿਆ ਮੰਗਦੇ, ਭਿੱਖਿਆ ਜਿਹੜੀ ਮੰਗਦੇ ਨੇ ਸੁਰਤ ਟਿਕਾ ਕੇ, ਸੁਰਤ ਜੁੜਦੀ ਆ ਉਹਨਾਂ ਦੀ ਪਰਮੇਸ਼ਰ ਦੇ ਚਰਨਾਂ ਦੇ ਵਿੱਚ, ਤੇ ਉੱਥੇ ਫਿਰ ਜੁੜੀ ਹੋਈ ਟਿਕੀ ਹੋਈ ਸੁਰਤ ਦੇ ਵਿੱਚ ਵੀ ਪਰਮੇਸ਼ਰ ਦੀ ਮੌਜ ਹੈ। ਉਹ ਭਾਵੇਂ ਭਾਈ ਅੱਜ ਦੇ ਦੇਵੇ, ਭਾਵੇਂ ਪੂਰੀ ਜ਼ਿੰਦਗੀ ਲੰਘਾ ਦੇਵੇ ਜੀ, ਭਾਵੇਂ ਕਹਿ ਦੇਵੇ ਨਹੀਂ ਵੀ ਜਦੋਂ ਹੋਰ ਜੇ ਜਨਮ ਧਾਰਨ ਕਰਨੇ ਪੈਣੇ ਆ ਜੀ, ਤੇ ਉਹ ਟਿਕਣਾ ਪੈਂਦਾ ਜੀ। ਤੋ ਨਾਮ ਦੀ ਉਡੀਕ ਦੇ ਵਿੱਚ ਵੀ ਬੜਾ ਆਨੰਦ ਹੈ ਜੀ। ਪਰਮੇਸ਼ਰ ਦੇ ਦਰ ਤੇ ਬਹਿ ਕੇ ਜੇ ਪਰਮੇਸ਼ਰ ਦੀ ਉਡੀਕ ਕਰਨੀ ਪਵੇ, ਇਹ ਵੀ ਇੱਕ ਬੜਾ ਆਨੰਦਮਈ ਜੀਵਨ ਹੈ ਜੀ। ਸੋ ਉਂਝ ਇਹ ਸੰਸਾਰ ਦੇ ਵਿੱਚ ਜਦੋਂ ਉਡੀਕ ਹੁੰਦੀ ਹੈ, ਉਤਾਵਲਾਪਨ ਹੁੰਦਾ, ਉਹ 'ਚ ਆਨੰਦ ਨਹੀਂ ਹੁੰਦਾ ਜੀ। ਸੰਸਾਰ ਵਿੱਚ ਤੁਸੀਂ ਕਿਸੇ ਦੀ ਉਡੀਕ ਕਰਦੇ ਆ ਤੇ ਉਹ ਤਾਂ ਤੁਹਾਡਾ ਉਤਾਵਲਾਪਨ ਹੋ ਜਾਊਗਾ। ਪਰ ਇੱਕ ਆ ਪਰਮੇਸ਼ਰ ਦੇ ਰਾਹ ਦੇ ਉੱਤੇ ਜਦੋਂ ਪਰਮੇਸ਼ਰ ਦੇ ਦਰ ਤੇ ਬੈਠ ਕੇ ਨਾਮ ਦੀ ਭੀਖ ਮੰਗਦੇ ਨੇ ਭਗਤ ਜਨ, ਉਹ 'ਚ ਆਨੰਦ ਬੜਾ ਜੀ, ਉਹ ਬੜਾ ਆਨੰਦ ਦੇ ਵਿੱਚ ਟਿਕਦੇ ਤੇ ਲਿਵ ਜੁੜੀ ਹੋਈ ਹੁੰਦੀ ਹੈ ਜੀ। ਬੜਾ ਫਰਕ ਹੈ ਨਾ। ਤੇਰੀ ਭਗਤਾ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਜਿਹੜਾ ਸੰਸਾਰ ਦਾ ਸਿਸਟਮ ਹੈ ਤੇ ਪਰਮਾਰਥ ਦਾ ਸਿਸਟਮ ਹੈ, ਬਿਲਕੁਲ ਆਪੋਜ਼ਿਟ ਹੈ ਜੀ। ਕੋਈ ਵੀ ਪੁਆਇੰਟ ਲਾ ਲਓ ਤੁਸੀਂ, ਦੋਨਾਂ ਦਾ ਸਿਸਟਮ ਸਾਰਾ ਇੱਕ ਦੂਜੇ ਤੋਂ ਆਪੋਜ਼ਿਟ ਚੱਲਦਾ, ਪਰ ਹੈਗਾ ਨਾਲ ਨਾਲ ਹੈ। ਦੋ ਪਾਸੇ ਬਿਲਕੁਲ ਸਿੱਕਾ ਘੁਮਾਓ, ਆਪੋਜ਼ਿਟ ਹੋਗਾ, ਪੂਰੀ ਤੌਰ ਤੇ ਆਪੋਜ਼ਿਟ ਹੈ, ਬਿਲਕੁਲ ਉਲਟ ਹੈ, ਪਰ ਹੈਗਾ ਉਸੇ ਸਿੱਕੇ ਤੇ ਉਸੇ ਪਾਸੇ ਤੇ ਹੈ। ਜਿੱਥੇ ਸੰਸਾਰ ਦੇ ਵਿੱਚ ਅਸੀਂ ਫਸਦੇ ਹਾਂ ਨਾ, ਤੇ ਉੱਥੋਂ ਹੀ ਅਸੀਂ ਸੰਸਾਰ ਚੋਂ ਨਿਕਲਦੇ ਹਾਂ। ਇਹ ਦੇਖ ਲਓ ਹੁਣ ਵੀ ਮੰਨੇ ਨੂੰ ਆਪਾਂ ਸਮਝ ਸਕਦੇ ਵੀ ਹਾਂ ਵੀ ਕਿੱਦਾਂ ਕਿਸ ਤਰੀਕੇ ਦੇ ਨਾਲ ਫਿਰ ਉਹ ਨਿਕਲਿਆ ਜਾਂਦਾ। ਕਹਿੰਦੇ ਆਉ ਹਠ ਹਸਤ ਮੈਂ ਭੀਖਿਆ ਜਾਚੀ ਏਕ ਭਾਏ ਲਿਵ ਲਾਗੀ।
ਜਦੋਂ ਹਿਰਦੇ ਵਿੱਚ ਟਿਕ ਕੇ ਇੱਕ ਭਾਵ ਵਿੱਚ ਹੁੰਦਾ, ਇੱਕ ਦੇ ਨਾਲ ਪਿਆਰ, ਇੱਕ ਭਾਈ ਦਾ ਮਤਲਬ ਇੱਕ ਦੇ ਨਾਲ ਪਿਆਰ, ਇੱਕ ਦੇ ਪਿਆਰ ਵਿੱਚ ਆ ਕੇ ਪਰਮੇਸ਼ਰ ਦੇ ਚਰਨਾਂ ਵਿੱਚ ਬੇਨਤੀਆਂ ਕਰਦਾ ਤੇ ਉਹਨਾਂ ਬੇਨਤੀਆਂ ਵਿੱਚ ਹੀ ਇਹਦੀ ਲਿਵ ਜੁੜ ਜਾਂਦੀ ਹੈ ਜੀ। ਤੇ ਜੋਗੀ ਕਿੱਦਾਂ ਲਿਵ ਜੋੜਦੇ? ਇਹ ਸਵਾਸਾਂ ਦੀ ਇਹਨਾਂ ਦੀ ਪ੍ਰਕਿਰਿਆ ਆ। ਇਹਨਾਂ ਸਵਾਸਾਂ ਰਾਹੀਂ ਸੁਰਤ ਜੋੜਨ ਦੀ ਕੋਸ਼ਿਸ਼ ਕਰਦੇ ਆ, ਉਹ ਦਸਮ ਦਵਾਰ ਵਿੱਚ ਸਵਾਸ ਜਾਂਦੇ ਆ। ਤੇ ਇੱਧਰ ਗੁਰਮਤਿ ਦਾ ਜਿਹੜਾ ਯੋਗ ਆ, ਇਹਦੇ ਵਿੱਚ ਹਿਰਦੇ ਵਿੱਚ ਟਿਕ ਕੇ ਤੋਂ ਪਰਮਾਤਮਾ ਪਰਮੇਸ਼ਰ ਵਿੱਚ ਪਿਆਰ ਪਾ ਕੇ ਅਰਦਾਸ ਕਰਨੀ, ਪਤਾ ਨਹੀਂ ਲੱਗਦਾ ਕਿਹੜੇ ਵੇਲੇ ਲਿਵ ਲੱਗ ਜਾਂਦੀ ਹੈ, ਲਿਵ ਜੁੜਦੀ ਹੈ। ਰਹਾਉ। ਜਦੋਂ ਹੀ ਲਿਵ ਜੁੜੀ, ਤ੍ਰਿਸ਼ਨਾ ਖਤਮ। ਤ੍ਰਿਸ਼ਨਾ ਹੁਣ ਸਾਡੇ ਵਿੱਚ ਮਤਲਬ ਲਿਵ ਨਹੀਂ ਜੁੜੀ ਹੋਈ ਜੀ। ਇਹ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ। ਸਤਿਗੁਰਾਂ ਨੇ ਸਾਨੂੰ ਗੁਰਬਾਣੀ ਜਿਹੜੀ ਹੈ ਉਹ ਪੂਰੀ ਤਰ੍ਹਾਂ ਸਾਨੂੰ ਆਇਨਾ ਦੇ ਦਿੱਤਾ। ਗੁਰਬਾਣੀ ਮੈਨੂੰ ਮੇਰੀ ਅਵਸਥਾ ਦੱਸ ਦਿੰਦੀ ਹੈ। ਹਰੇਕ ਨੂੰ ਗੁਰਬਾਣੀ ਉਸਦੀ ਅਵਸਥਾ ਦੱਸਦੀ, ਭਾਈ ਤੂੰ ਕਿਸ ਅਵਸਥਾ ਦੇ ਵਿੱਚ ਹੈ। ਇਸ ਕਰਕੇ ਆਪਣੇ ਸੰਬੰਧ ਵਿੱਚ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਹੁੰਦੀ। ਪੂਰੀ ਤਰ੍ਹਾਂ ਇਮਾਨਦਾਰੀ ਨਾਲ ਗੁਰਬਾਣੀ ਦੇ ਸਾਹਮਣੇ ਖੜ ਜਾਓ, ਪਤਾ ਲੱਗ ਜੂ ਕਿ ਹਾਂ ਵੀ ਅਸੀਂ ਕਿਸ ਅਵਸਥਾ ਦੇ ਵਿੱਚ ਹੈ ਜੀ। ਰਹਾਉ। ਬ੍ਰਾਹਮਣ ਵਾਦ ਪੜ੍ਹੈ ਕਰ ਕਿਰਿਆ, ਕਰਣੀ ਕਰਮ ਕਰਾਏ। ਹੁਣ ਬ੍ਰਾਹਮਣ ਦਾ ਜਿਹੜਾ ਸੀਗਾ ਨਾ ਜੀ ਮਤਲਬ, ਉਹ ਤਾਂ ਸੀ ਵੀ ਬ੍ਰਹਮ ਦੀ ਵਿਚਾਰ ਕਰਨੇ ਵਾਲੇ ਨੂੰ ਬ੍ਰਾਹਮਣ ਕਹਿੰਦੇ ਸੀ, ਹਨਾ, ਜਿਹਦਾ ਬ੍ਰਹਮ ਦੀ ਵਿਚਾਰ ਕਰਨੇ ਵਾਲਾ, ਬ੍ਰਹਮ ਬਿੰਦੇ ਤਿਸ ਦਾ ਬ੍ਰਹਮਤ ਰਹੈ। ਸੋ ਇੱਥੇ ਆਪਾਂ ਕਰਮਕਾਂਡੀਆਂ ਨੂੰ ਬ੍ਰਾਹਮਣ ਕਰਨ ਲੱਗ ਪਏ, ਕਹਿਣ ਲੱਗ ਪਏ। ਦੂਜਾ ਅਸੀਂ ਸਮਝਣ ਲੱਗ ਪਏ ਬ੍ਰਾਹਮਣ ਨੇ ਜੇ ਜਿਹੜੇ ਵੇਦ ਪੜ੍ਹਾਉਂਦੇ ਨੇ, ਵੇਦ ਪੜ੍ਹਾਉਂਦੇ ਨੇ ਤੇ ਵੇਦਾਂ ਦੇ ਅਰਥ ਕਰ ਕਰਕੇ ਸਾਨੂੰ ਦੱਸਦੇ ਨੇ, ਅਸੀਂ ਵੀ ਇਹ ਬ੍ਰਾਹਮਣ ਨੇ। ਇਹ ਬ੍ਰਾਹਮਣਵਾਦ ਪੜ੍ਹੈ ਕਰ ਕਿਰਿਆ, ਇਹਨਾਂ ਨੇ ਵੇਦ ਪੜ੍ਹ ਕੇ ਝਗੜੇ ਨਿਵਰਤ ਕਰਨੇ ਸੀ, ਹਨਾ, ਝਗੜੇ ਨਿਵਰਤ ਕਰਨੇ ਸੀ, ਪਰ ਵੇਦਾਂ ਨੂੰ ਪੜ੍ਹ ਪੜ੍ਹ ਕੇ ਇਹਨਾਂ ਨੇ ਝਗੜਾ ਖੜਾ ਕਰ ਲਿਆ। ਝਗੜਾ ਕਿੱਥੋਂ ਖੜਾ ਕਰਦੇ ਆ? ਵੀ ਵੇਦਾਂ 'ਚ ਆਹ ਲਿਖਿਆ, ਤੂੰ ਆਹ ਕਰਦਾ। ਇਹ ਕਹਿੰਦਾ ਵੇਦਾਂ ਦਾ ਅਰਥ ਆਹ ਬਣਦਾ, ਤੂੰ ਆਹ ਕਰਦਾ। ਅਰਥਾਂ ਨੂੰ ਲੈ ਕੇ ਝਗੜਾ। ਤੇ ਜਦੋਂ ਆਪਾਂ ਅਰਥ ਕਰਦੇ ਨਾ, ਤੇ ਜਿਹੜਾ ਅਰਥ ਕਰਨੇ ਵਾਲਾ ਉਹਦੀ ਮੱਤ ਵਿੱਚ ਰਲੀ ਹੋਈ ਹੁੰਦੀ ਹੈ ਜੀ, ਤੇ ਜਿਹੜਾ ਸਮਝਣੇ ਵਾਲਾ ਉਹਦੀ ਵੀ ਮੱਤ ਵਿੱਚ ਰਲ ਜਾਂਦੀ ਹੈ ਜੀ। ਇਸ ਕਰਕੇ ਇਹ ਵੀ ਅਵਸਥਾ ਦੇ ਨਾਲ ਅਰਥਾਂ ਦਾ ਫਰਕ ਪੈ ਜਾਂਦਾ। ਤੁਹਾਡੀ ਅਵਸਥਾ ਕਿੱਥੇ ਆ, ਉਸ ਹਿਸਾਬ ਨਾਲ ਫਿਰ ਅਰਥਾਂ ਦਾ ਵੀ ਫਰਕ ਪੈ ਜਾਂਦਾ ਜੀ। ਹੁਣ ਬ੍ਰਾਹਮਣਾਂ ਦੀ ਅਵਸਥਾ ਕੋਈ ਹੈ ਨਹੀਂ ਸੀ ਤੇ ਇਹਨਾਂ ਦਾ ਸਾਰਾ ਧਿਆਨ ਕਰਮਕਾਂਡ ਤੇ ਸੀਗਾ ਜੀ। ਇਹਨਾਂ ਨੇ ਜੱਗ ਕਰਾਉਣੇ, ਮੰਤਰ ਪੜ੍ਹਨੇ ਤੇ ਵੀ ਕਿਵੇਂ ਕਿਹੜਾ ਸਾਨੂੰ ਕੀ ਦਿੰਦਾ, ਤੇ ਉਹ ਦਾਨ ਵਿੱਚ ਹੀ ਇਹਨਾਂ ਦੀ ਸਾਰੀ ਸੁਰਤੀ ਗਈ ਹੋਈ ਸੀ, ਲੈਣ ਵਿੱਚ ਹੀ, ਹਨਾ, ਦਾਨ ਲੈਣ ਦੇ ਵਿੱਚ ਹੀ।
ਜਿਸ ਕਰਕੇ ਬਹੁਤ ਵੱਧ ਤੋਂ ਵੱਧ ਕਰਣੀ ਕਰਮ ਕਰਾਏ, ਜਿਹੜਾ ਕਰਮਕਾਂਡ ਦੇ ਵਿੱਚ ਲੋਕਾਂ ਨੂੰ ਪਾਇਆ ਹੋਇਆ ਸੀਗਾ। ਸੋ ਉਹ ਜਿੰਨਾ ਕੋਈ ਕਰਮਕਾਂਡ ਵਿੱਚ ਪਵੇਗਾ, ਉਨਾ ਹੀ ਸਾਨੂੰ ਵੱਧ ਤੋਂ ਵੱਧ ਦਾਨ ਦੇਵੇਗਾ। ਕਿ ਇਹਦਾ ਭਲਾ ਹੁੰਦਾ ਨਹੀਂ ਹੁੰਦਾ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਸੀ ਬ੍ਰਾਹਮਣਾਂ ਨੂੰ। ਵੇਦ ਪੜ੍ਹ ਪੜ੍ਹ ਕੇ ਝਗੜਾ ਕਰਦੇ ਸੀ ਤੇ ਲੋਕਾਂ ਨੂੰ ਵੇਦ ਪੜ੍ਹ ਪੜ੍ਹ ਕੇ ਕਰਮ ਕਾਂਡਾਂ ਵਿੱਚ ਪਾਉਂਦੇ ਸੀਗੇ ਜੀ। ਤੇ ਵੇਦਾਂ ਵਿੱਚ ਨਾਮ ਦੀ ਗੱਲ ਦੱਸਦੇ ਹੀ ਨਹੀਂ ਸੀ ਜੀ, ਕਿਉਂਕਿ ਨਾਮ ਨੂੰ ਆਪ ਨਹੀਂ ਸੀ ਉਹ ਪੜ੍ਹਦੇ। ਨਾਮ 'ਚ ਉਹਨਾਂ ਨੇ ਕੀ ਲੈਣਾ, ਕਿਉਂਕਿ ਭੁੱਖ ਹੀ ਨਹੀਂ ਸੀ। ਜਿਹਨੂੰ ਭੁੱਖ ਹੋਊ ਨਾਮ ਦੀ, ਉਹੀ ਨਾਮ ਦੀ ਗੱਲ ਕਰੂ, ਉਹੀ ਨਾਮ ਦੀ ਖੋਜ ਕਰੂ। ਜਿਹਨੂੰ ਭੁੱਖ ਹੀ ਨਹੀਂ, ਉਹਨੇ ਨਾਮ 'ਚੋਂ ਕੀ ਲੈਣਾ। ਇਹਨਾਂ ਨੂੰ ਇਸ ਚੀਜ਼ ਦੀ ਭੁੱਖ ਨਹੀਂ ਸੀ। ਇਸ ਕਰਕੇ ਮਹਾਰਾਜ ਨੇ ਇਹਨਾਂ ਨੂੰ ਵੀ ਕਹਿਤਾ, ਕਹਿੰਦੇ ਬ੍ਰਾਹਮਣ ਵਾਦ ਪੜ੍ਹੈ ਕਰ ਕਿਰਿਆ, ਕਰਣੀ ਕਰਮ ਕਰਾਏ, ਬਿਨ ਬੂਝੇ ਕਿਛ ਸੂਝੈ ਨਾਹੀ, ਮਨਮੁਖ ਵਿਛੜ ਦੁੱਖ ਪਾਏ। ਜਿੰਨਾ ਚਿਰ ਬੁੱਝਿਆ ਨਹੀਂ ਨਾ ਜੀ, ਓਨਾ ਚਿਰ ਸਮਝ ਨਹੀਂ ਪੈਂਦੀ ਜੀ। ਹਨਾ, ਸੂਝੈ ਸੋਝੀ ਆਉਣੀ, ਬਿਨਾਂ ਬੁੱਝਣ ਤੋਂ ਕਿੱਥੋਂ ਸੋਝੀ ਆ ਜੂ। ਵੇਦਾਂ ਨੂੰ ਪੜ੍ਹਿਆ, ਬਸ ਵਾਦ ਕੀਤਾ, ਝਗੜਾ ਕੀਤਾ, ਕਰਮਕਾਂਡ ਲੋਕਾਂ ਨੂੰ ਕਿੱਦਾਂ ਠੱਗਣਾ ਉਹਨਾਂ 'ਚ ਹੀ ਰਹੇ, ਤੇ ਬੁੱਝਿਆ ਨਹੀਂ ਵੀ ਹਾਂ ਵੇਦਾਂ ਵਿੱਚ ਲਿਖਿਆ ਕੀ ਹੈ। ਜੇ ਬੁੱਝਦੇ ਤਾਂ ਸਮਝ ਪੈਂਦੀ ਨਾਮ ਦੀ, ਉਹ ਨਹੀਂ ਕੀਤਾ ਕਹਿੰਦੇ। ਤੇ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਮਹਾਰਾਜ ਨੇ ਫਿਰ ਉੱਥੇ ਮਨਮੁਖ ਸ਼ਬਦ ਵਰਤ ਦਿੱਤਾ, ਕਹਿੰਦੇ ਮਨਮੁਖ ਵਿਛੜ ਦੁੱਖ ਪਾਏ। ਉਹ ਮਨਮੁਖ ਨੇ ਤੇ ਉਹਨਾਂ ਦਾ ਫਿਰ ਵਿਛੋੜਾ ਵਿਛੋੜਾ ਹੀ ਬਣਿਆ ਰਹਿੰਦਾ ਜੀ, ਹੋਰ ਦੂਰੀਆਂ ਬਣ ਜਾਂਦੀਆਂ ਜੀ। ਸਾਨੂੰ ਮਨੁੱਖਾ ਜਨਮ ਤਾਂ ਮਿਲਿਆ ਸੀਗਾ ਦੋ ਤੇ ਇੱਕ ਹੋਣ ਵਾਸਤੇ, ਜੀਵ ਤੇ ਈਸ਼ ਦੋ ਸੀ ਨਾ, ਜੀਵ ਈਸ਼ ਵਿੱਚ ਭੇਦ ਨਹੀਂ ਸੀ ਰਹਿਣਾ, ਦੋ ਤੋਂ ਇੱਕ ਹੋਣਾ ਸੀਗਾ। ਤੇ ਸਾਡੇ ਖਲਾਰਾ ਹੋਰ ਵੀ ਪੈ ਗਿਆ, ਮਨ ਕੀ ਮੱਤੀ ਖਿੰਡੀਆਂ ਬਹੁਤੇ ਪਾਏ ਰਾਹ ਗੋਤੇ ਖਾਏ ਨਾ ਨਿਕਲਿਆ, ਸਾਡਾ ਤਾਂ ਏਦਾਂ ਦਾ ਸਿਸਟਮ ਬਣ ਗਿਆ ਜੀ। ਹੁਣ ਗੁਰਬਾਣੀ ਆ, ਗੁਰਬਾਣੀ ਦੇ ਪਤਾ ਨਹੀਂ ਕਿੰਨੇ ਕਿੰਨੇ ਪਾਠ ਹੋ ਰਹੇ ਨੇ, ਕਿੰਨੀ ਕੁ ਦੁਨੀਆ ਪਾਠ ਕਰਦੀ ਪਈ ਹੈ। ਜਿਹੜਾ ਬੁੱਝਣ ਵਾਲੀ ਗੱਲ ਉਹ ਹੈ ਨਹੀਂ ਜੀ। ਅੱਛਾ, ਜੇ ਬੁੱਝਦੇ ਆ ਉਹ ਝਗੜਾ ਕਰਦੇ ਆ ਜੀ, ਤੇ ਆ ਵੀ ਗੁਰਬਾਣੀ ਦੇ ਅਰਥ ਏਦਾਂ, ਗੁਰਬਾਣੀ ਦੇ ਅਰਥ ਏਦਾਂ। ਜੋ ਬ੍ਰਾਹਮਣਾਂ ਦਾ ਕੰਮ ਸੀ ਨਾ ਜੀ, ਉਹ ਸਾਰਾ ਹੀ ਸਾਡਾ ਹੋ ਚੁੱਕਾ ਹੈ ਜੀ। ਹੁਣ ਅਸੀਂ ਜੇ ਚੰਗੀ ਤਰ੍ਹਾਂ ਡੀਪਲੀ ਆਪਣੇ ਆਪ ਨੂੰ ਦੇਖੀਏ ਨਾ ਜੀ, ਅਸੀਂ ਉਹਨਾਂ ਨਾਲੋਂ ਵੱਧ ਗਏ ਹਾਂ ਜੀ, ਅਸੀਂ ਵੱਧ ਚੁੱਕੇ ਹਾਂ। ਆਪਣਾ ਜੀਵਨ ਨਹੀਂ ਅਸੀਂ ਬਣਾਉਂਦੇ, ਔਰ ਜਦ ਕਿ ਗੁਰਬਾਣੀ ਸਾਡੇ ਜੀਵਨ ਨੂੰ ਘੜ ਦਿੰਦੀ ਹੈ। ਥੋੜ੍ਹਾ ਜਿਹਾ ਗੁਰਬਾਣੀ ਦਾ ਜਿਹੜਾ ਪ੍ਰਕਾਸ਼ ਹੈ ਨਾ, ਆਪਣੇ ਆਪ ਨੂੰ ਕਰਕੇ ਦੇਖੋ ਜੀ। ਸੋ ਇੱਕ ਤਾਂ ਸਾਨੂੰ ਗੁਰਬਾਣੀ ਸੋਝੀ ਕਰਾਉਂਦੀ ਵੀ ਤੂੰ ਕਿੱਦਾਂ ਦਾ, ਉਹ ਦੱਸੋ। ਜਦੋਂ ਗੁਰਬਾਣੀ ਨੇ ਦੱਸ ਦੇਣਾ ਵੀ ਤੇਰੀ ਆਹ ਇਹੋ ਜਿਹਾ ਤੂੰ, ਅੰਦਰੋਂ ਸੋਝੀ ਕਰਾਉਂਦੀ ਹੈ, ਤੇ ਫਿਰ ਗੁਰਬਾਣੀ ਸਾਨੂੰ ਉਹ ਠੀਕ ਵੀ ਕਰਕੇ ਦਿੰਦੀ ਹੈ, ਸਾਡਾ ਸੂਖਸ਼ਮ ਜਿਹੜਾ ਹੈ ਨਾ ਸਹੀ ਕਰਕੇ ਦਿੰਦੀ, ਬਿਲਕੁਲ ਸੈੱਟ ਕਰਕੇ ਦਿੰਦੀ ਹੈ। ਪਰ ਅਸੀਂ ਤਿਆਰ ਨਹੀਂ ਹੈ ਜੀ। ਸੋ ਕਾਰਨ ਕੀ, ਸਾਡਾ ਮਾਹੌਲ, ਸਾਡੀ ਸੰਗਤ, ਸਾਡਾ ਆਲਾ ਦੁਆਲਾ ਸਿਸਟਮ ਜਿਹੜਾ ਉਹ ਨਹੀਂ ਅਸੀਂ ਸਹੀ ਚੁਣਿਆ ਹੈਗਾ ਜੀ। ਜੇ ਉਹ ਸਹੀ ਚੁਣ ਲਈਏ ਨਾ, ਤੇ ਫਿਰ ਆਟੋਮੈਟਿਕਲੀ ਸਾਰੇ ਸਿਸਟਮ ਸਹੀ ਬਣ ਜਾਂਦੇ। ਇਸੇ ਕਰਕੇ ਸੰਗਤ ਦਾ ਮਹੱਤਵ ਮਹਾਰਾਜ ਨੇ ਬਹੁਤ ਦੱਸਿਆ। ਜੇ ਗੁਰੂ ਪਿਆਰਿਆਂ ਦੀ ਸੰਗਤ ਕਰਦੇ ਰਹੋ, ਅੱਜ ਨਹੀਂ ਸਾਡੇ ਅੰਦਰ ਮੰਗ ਪੈਦਾ ਹੋ, ਕੱਲ੍ਹ ਨੂੰ ਹੋ ਜੂ, ਪਰ ਸੰਗਤ ਨਾ ਛੱਡੋ ਜੀ।
ਬਾਣੀ ਪੜ੍ਹਦਿਆਂ ਨਾਗਾ ਵੀ ਪੈ ਸਕਦਾ, ਤੇ ਮਤਲਬ ਕੋਈ ਵੀ ਕਾਰਨ ਬਣ ਸਕਦਾ ਕਿਸੇ ਕਿਸਮ ਦਾ ਵੀ। ਤੇ ਪਰ ਸੰਗਤ ਨਾ ਛੱਡੋ ਜੀ, ਸੰਗਤ ਕਰਦੇ ਰਹਾਂਗੇ ਤੇ ਫਿਰ ਉਹ ਘਾਟੇ ਵਾਧੇ ਸਾਰੇ ਹੀ ਪੂਰੇ ਹੋ ਜਾਂਦੇ ਹੁੰਦੇ ਆ। ਸਾਹਿਬ ਸੱਚੇ ਪਾਤਸ਼ਾਹ ਤੀਸਰੇ ਪਦੇ 'ਚ ਕਹਿੰਦੇ ਨੇ ਹੁਣ, ਸ਼ਬਦ ਮਿਲੇ ਸੇ ਸੂਚਾਚਾਰੀ, ਸਾਚੀ ਦਰਗਹਿ ਮਾਨੇ। ਸੁੱਚ ਆਚਾਰ, ਸੱਚਾ ਆਚਾਰ, ਉੱਚੇ ਆਚਰਣ ਵਾਲੇ। ਹੈਂ। ਸੱਚੇ ਪਾਤਸ਼ਾਹ ਕਹਿੰਦੇ ਜਿਹੜੇ ਅੰਦਰੋਂ ਸ਼ਬਦ ਦੇ ਨਾਲ ਮਿਲਦੇ ਨੇ ਉਹ ਸੁੱਚਾਚਾਰੀ ਹੈ। ਆਪਣੇ ਆਪ ਨੂੰ ਬਾਹਰੋਂ ਸੁੱਚਮਤਾ ਵਿੱਚ ਲੈ ਕੇ ਆਉਣਾ ਉਹ ਸੁੱਚਾਚਾਰੀ ਨਹੀਂ ਹੈ। ਉਹ ਜ਼ਿਆਦੇ ਕਰਮਕਾਂਡ ਵਿੱਚ ਵੀ ਆਪਣੇ ਬੰਦੇ ਬਹੁਤ ਪੈ ਚੁੱਕੇ ਨੇ। ਇਹ ਕਿਸੇ ਹੱਦ ਤੱਕਰ ਤਾਂ ਠੀਕ ਹੈ, ਹਾਂ ਵੀ ਤੁਸੀਂ ਹੱਥ ਜੂਠੇ ਹੋ ਗਏ ਆ ਤੇ ਹੱਥ ਸਾਫ਼ ਕਰ ਲਿਆ, ਠੀਕ ਹੈ। ਇਹ ਥੋੜ੍ਹੀ ਕਿ ਇਹਨੂੰ ਹੱਥ ਵੀ ਲਾਤਾ ਤੇ ਫੇਰ ਇੱਕਦਮ ਹੱਥ ਧੋਣ ਲੱਗ ਪਾਓ। ਤੇ ਮਤਲਬ ਬਹੁਤ ਜ਼ਿਆਦਾ ਅਸੀਂ ਥੋੜ੍ਹਾ ਜਿਹਾ ਲੈ ਗਏ ਉਹਨਾਂ ਚੀਜ਼ਾਂ ਨੂੰ। ਇਸ਼ਨਾਨ ਇੱਕ ਵਾਰੀ ਜ਼ਰੂਰੀ ਹੈ, ਚੱਲ ਦੋ ਵਾਰੀ ਕਰ ਲਓ, ਉਹਦੇ ਵਿੱਚ ਵੀ ਅਸੀਂ ਬ੍ਰਾਹਮਣਾਂ ਦੀ ਹੀ ਰੀਸ ਕਰਨ ਲੱਗ ਪਏ ਹਾਂ। ਇਹਨਾਂ ਸੁੱਚੇ ਨਹੀਂ ਬਣ ਸਕਦੇ। ਸੁੱਚੇ ਇਹ ਨਾ ਆਖੀਏ ਬਹਿਣ ਜੇ ਪਿੰਡਾ ਧੋਏ, ਸੁੱਚੇ ਸਹੀ ਨਾਨਕਾ ਜਿਸ ਮਨ ਵਸਿਆ ਸੋਏ। ਜਿੰਨਾ ਚਿਰ ਸ਼ਬਦ ਦੇ ਨਾਲ ਮੇਲ ਨਹੀਂ, ਓਨਾ ਚਿਰ ਸੁੱਚਾਚਾਰੀ ਨਹੀਂ ਹੈ। ਜਿਹੜੇ ਸ਼ਬਦ ਦੇ ਨਾਲ ਮਿਲਦੇ ਨੇ ਉਹ ਸੁੱਚਾਚਾਰੀ ਬਣਦੇ ਨੇ। ਸੱਚੇ ਦੀ ਦਰਗਾਹ ਦੇ ਵਿੱਚ ਉਹ ਪ੍ਰਮਾਣਿਤ ਮੰਨੇ ਜਾਂਦੇ ਨੇ। ਕਹਿੰਦੇ ਸਾਚੀ ਦਰਗਹਿ ਮਾਨੇ, ਸੱਚੀ ਦੀ ਦਰਗਾਹ ਵਿੱਚ ਉਹ ਪ੍ਰਮਾਣਿਤ ਨੇ। ਕਹਿੰਦੇ ਅਨਦਿਨ ਨਾਮ ਰਤਨ ਲਿਵ ਲਾਗੇ, ਜੁਗ ਜੁਗ ਸਾਚ ਸਮਾਨੇ। ਹਾਂ, ਪਾਤਸ਼ਾਹ ਕਹਿੰਦੇ ਨੇ ਅਨਦਿਨ ਹੁੰਦਾ ਹਰ ਰੋਜ਼, ਇੱਕ ਹੁੰਦਾ ਨਿਸ ਦਿਨ, ਇੱਕ ਹੁੰਦਾ ਅਨਦਿਨ। ਨਿਸ ਦਿਨ ਦਾ ਮਤਲਬ ਹੁੰਦਾ ਦਿਨ ਰਾਤ, ਅਨਦਿਨ ਦਾ ਮਤਲਬ ਹੁੰਦਾ ਹਰ ਰੋਜ਼। ਅਰਥ ਇੱਕੋ ਹੀ ਪੈਂਦੇ ਨੇ ਪਰ ਸ਼ਬਦਾਂ ਦਾ ਫਰਕ ਹੈ। ਅਨਦਿਨ ਹਰ ਰੋਜ਼, ਨਾਮ ਰਤਨ ਲਿਵ ਲਾਗੇ, ਨਾਮ ਨੂੰ ਹੀ ਰਤਨ ਮੰਨਦੇ ਨੇ ਜੀ, ਦੁਨੀਆ ਦੇ ਰਤਨਾਂ ਨੂੰ ਉਹ ਰਤਨ ਨਹੀਂ ਮੰਨਦੇ। ਤੇ ਜਦੋਂ ਲਿਵ ਲੱਗਦੀ ਆ ਫਿਰ ਉਹ ਨਾਮ ਨੂੰ ਹੀ ਰਤਨ ਮੰਨੂਗਾ ਜੀ, ਕਹਿੰਦੇ ਵੀ ਇਹੀ ਰਤਨ ਹੈ ਜੀ। ਤੇ ਉਹ ਹਰ ਰੋਜ਼ ਨਾਮ ਰਤਨ ਵਿੱਚ ਲਿਵ ਲੱਗਦੀ ਹੈ, ਜੁਗ ਜੁਗ ਸਾਚ ਸਮਾਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਉਹ ਹਰੇਕ ਯੁੱਗ ਦੇ ਵਿੱਚ ਸੱਚ ਦੇ ਵਿੱਚ ਸਮਾਨੇ ਹੁੰਦਾ ਸਮਾ ਰਹਿਣਾ, ਸਮਾਨੇ ਸਮਾਏ ਰਹਿੰਦੇ ਨੇ, ਲੀਨ ਹੋਏ ਰਹਿੰਦੇ ਨੇ। ਯੁੱਗ ਦੋ ਨੂੰ ਕਹਿੰਦੇ ਨੇ, 2 ਤੇ 2 4, 4 ਯੁੱਗ, ਚਾਰ ਯੁੱਗਾਂ ਦੀ ਚੌਕੜੀ ਹੁੰਦੀ ਹੈ ਜੀ। ਸੋ ਚੌ ਯੁੱਗਾਂ ਦੇ ਵਿੱਚ ਉਹ ਸੱਚ ਵਿੱਚ ਹੀ ਸਮਾਉਂਦੇ ਨੇ। ਇਹ ਨਹੀਂ ਵੀ ਇਹ ਸਤਯੁਗ ਦੇ ਵਿੱਚ ਮੰਨ ਲਓ ਜਿਹੜੇ ਭਗਤ ਸੀ ਸੋ ਹੋਰ ਕਿਤੇ ਸਮਾਏ, ਉਦੋਂ ਵੀ ਸੱਚ ਵਿੱਚ ਹੀ ਸਮਾਏ, ਸੱਚ ਦਾ ਬੋਲਬਾਲਾ ਸੀਗਾ ਜੀ। ਤੇ ਇਹਦਾ ਵੀ ਢੰਗ ਤਰੀਕੇ ਜ਼ਰੂਰ ਅੱਡ ਅੱਡ ਹੋ ਗਏ ਆ ਤੇ ਸੱਚ ਉਹੀ ਹੈ ਜੀ।
ਅੱਜ ਵੀ ਜਿਹੜੇ ਸੱਚ ਵਿੱਚ ਸਮਾ ਰਹੇ ਨੇ, ਉਹੀ ਜਦੋਂ ਸਤਯੁਗ ਦਾ ਸਮਾਂ ਸੀ ਉਦੋਂ ਵੀ ਉਹ ਸੱਚ ਦੇ ਵਿੱਚ ਜਿਹੜੇ ਭਗਤਾਂ ਨੇ ਜਪਿਆ ਉਹ ਸੱਚ ਵਿੱਚ ਸਮਾਏ ਨੇ, ਬਿਲਕੁਲ ਸਮਾਨ। ਉਦੋਂ ਦੇ ਭਗਤ ਅੱਜ ਦੇ ਭਗਤ ਸਮਾਨ ਨੇ, ਜਿਹੜੇ ਸੱਚ ਵਿੱਚ ਸਮਾ ਗਏ ਉਹ ਸਮਾਨ ਨੇ। ਹੁਣ ਜਿਹੜੇ ਸੱਚਖੰਡ ਦੇ ਵਾਸੀ ਹੋ ਗਏ, ਸੱਚ ਵਿੱਚ ਸਮਾ ਗਏ, ਉਹ ਸਮਾਨ, ਉਹਨਾਂ 'ਚ ਵੱਡਾ ਛੋਟਾ ਕੋਈ ਨਹੀਂ ਹੁੰਦਾ। ਸੱਚਖੰਡ ਦੇ ਵਿੱਚ ਸੋ ਉੱਥੇ ਪ੍ਰਧਾਨ ਹੁੰਦਾ ਹੀ ਕੋਈ ਨਹੀਂ ਜੀ, ਉੱਥੇ ਪ੍ਰਵਾਨ ਹੋਈਦਾ ਜੀ। ਜਿਹੜਾ ਪ੍ਰਧਾਨ ਬਣਨਾ ਚਾਹੁੰਦਾ ਉਹ ਪ੍ਰਵਾਨ ਨਹੀਂ ਹੁੰਦਾ ਜੀ ਕਦੇ। ਹਾਂ, ਇੱਥੇ ਪ੍ਰਧਾਨ ਬਣਨਾ ਪੈਂਦਾ ਆਪਣੇ ਆਪ ਦਾ, ਆਪਣੇ ਆਪ ਦਾ ਜਿਹੜਾ ਇੱਥੇ ਪ੍ਰਧਾਨ ਬਣ ਜੂ ਉਹ ਸੱਚਖੰਡ ਦੇ ਵਿੱਚ ਪ੍ਰਵਾਨ ਹੋ ਜੂ, ਦਰਗਾਹ ਦੇ ਵਿੱਚ ਪ੍ਰਵਾਨ ਹੋ ਜੂ। ਤੇ ਜੇ ਤੁਸੀਂ ਇੱਥੇ ਪ੍ਰਧਾਨ ਨਹੀਂ ਬਣੇ, ਤੁਹਾਡੇ ਅੱਖਾਂ ਕਿਤੇ, ਕੰਨ ਕਿਤੇ, ਨਾਸਕਾਂ ਕਿਤੇ, ਜੀਭਾਂ ਕਿਤੇ, ਸੋ ਇਹ ਗਿਆਨ ਇੰਦਰੇ ਤੁਹਾਡੇ ਕੰਟਰੋਲ 'ਚ ਨਹੀਂ, ਤੁਸੀਂ ਇਹਨਾਂ ਦੇ ਮੁਖੀ ਨਹੀਂ ਬਣੇ, ਤੇ ਫਿਰ ਦਰਗਾਹ ਦੇ ਵਿੱਚ ਭਾਈ ਪ੍ਰਵਾਨ ਨਹੀਂ ਹੈ। ਦਰਗਾਹ ਦੇ ਵਿੱਚ ਪ੍ਰਮਾਣਿਤ ਨੇ, ਪ੍ਰਵਾਨ ਹੋਏ ਨੇ, ਉਹਨਾਂ ਦੀ ਬਾਤ ਹੈ, ਉੱਥੇ ਪ੍ਰਧਾਨ ਕੋਈ ਨਹੀਂ ਹੁੰਦਾ। ਸੋ ਇਸ ਕਰਕੇ ਉਹ ਸਮਾਏ ਰਹਿੰਦੇ ਨੇ। ਪਾਤਸ਼ਾਹ ਕਹਿੰਦੇ ਪਹਿਲੇ ਯੁੱਗਾਂ ਵਿੱਚ ਵੀ ਏਦਾਂ, ਅੱਜ ਵੀ ਏਦਾਂ ਹੀ। ਮਹਾਰਾਜ ਕਹਿੰਦੇ ਸਗਲੇ ਕਰਮ ਧਰਮ ਸੁਚ ਸੰਜਮ ਜਪ ਤਪ ਤੀਰਥ ਸ਼ਬਦ ਵਸੇ। ਜਿੱਦਾਂ ਕਰਮ ਧਰਮ ਕਰਨਾ, ਸੁਚਮਤਾਈ, ਸੰਜਮਤਾਈ, ਜਪ ਤਪ ਕਰਨਾ, ਤੀਰਥਾਂ ਦਾ ਭ੍ਰਮਣ ਕਰਨਾ, ਸੱਚੇ ਪਾਤਸ਼ਾਹ ਜੀ ਕਹਿੰਦੇ ਇਸ ਕੁਝ ਵੀ ਨਹੀਂ ਕਰਨਾ ਪੈਂਦਾ, ਸ਼ਬਦ ਨੂੰ ਹਿਰਦੇ ਵਿੱਚ ਵਸਾ ਲਓ। ਮਹਾਰਾਜ ਕਹਿੰਦੇ ਤੀਰਥ ਨਹਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਤੁਸੀਂ ਸ਼ਬਦ ਦੇ ਪੁਜਾਰੀ ਬਣੋ, ਸ਼ਬਦ ਦੇ ਲੜ ਲੱਗੋ। ਪਾਤਸ਼ਾਹ ਕਹਿੰਦੇ ਜਿਹੜਾ ਸ਼ਬਦ ਦੇ ਲੜ ਲੱਗ ਗਿਆ ਉਹਨੇ ਸਾਰੇ ਉਹਦੇ ਜਪ ਤਪ ਹੋ ਗਏ, ਸਾਰੇ ਤੀਰਥਾਂ ਦਾ ਇਸ਼ਨਾਨ ਹੋ ਗਿਆ, ਉਹਨੂੰ ਹੋਰ ਕੁਝ ਵੀ ਵੱਖਰਾ ਨਹੀਂ ਕਰਨਾ ਪੈਂਦਾ। ਜਿਹੜਾ ਸ਼ਬਦ ਦਾ ਪੁਜਾਰੀ ਹੋ ਜਾਂਦਾ ਹੈ, ਜਿਹੜਾ ਸ਼ਬਦ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਲੈਂਦਾ। ਪਾਤਸ਼ਾਹ ਕਹਿੰਦੇ ਨਾਨਕ ਸਤਿਗੁਰ ਮਿਲੈ ਮਿਲਾਇਆ, ਦੂਖ ਪ੍ਰਾਸ਼ਤ ਕਾਲ ਨਸੇ। ਹੁਣ ਜਿਹੜੇ ਪਾਪ ਨੇ ਹਨਾ, ਪਾਪਾਂ ਕਰਕੇ ਦੁਖੀ ਹਾਂ ਅਸੀਂ, ਪ੍ਰਾਸ਼ਤ ਪਾਪਾਂ ਨੂੰ ਕਿਹਾ ਜਾਂਦਾ ਹੈ ਜੀ। ਇੱਕ ਹੁੰਦਾ ਪਸ਼ਚਾਤਾਪ, ਉਹ ਪਸ਼ਚਾਤਾਪ ਹੁੰਦਾ ਪਛਤਾਉਣਾ ਨਾ, ਉਹ ਪਸ਼ਚਾਤਾਪ ਇੱਕ ਕਰਮ ਹੈ। ਮਾੜਾ ਕਰਮ ਹੋ ਗਿਆ ਤਾਂ ਪਸ਼ਚਾਤਾਪ ਕਰ ਲਓ, ਉਹਦਾ ਲੇਖਾ ਨਹੀਂ ਬਣਦਾ ਜੀ, ਫੇਰ ਨਹੀਂ ਲੇਖਾ ਬਣੇਗਾ। ਇਹ ਹੁੰਦਾ ਪ੍ਰਾਸ਼ਤ, ਪ੍ਰਾਸ਼ਤ ਪਾਪਾਂ ਨੂੰ ਕਿਹਾ ਜਾਂਦਾ ਹੈ। ਉਹ ਪਾਪਾਂ ਕਰਕੇ ਹੀ ਸਾਡਾ ਜੀਵਨ ਦੁਖੀ ਹੁੰਦਾ ਹੈ। ਜੇ ਪੁੰਨ ਕਮਾਉਂਦੇ ਆ ਜੀਵਨ ਸੁਖੀ ਹੁੰਦਾ। ਤੇ ਆਪਣੇ ਜੀਵਨ ਨੂੰ ਅਸੀਂ ਦੇਖ ਸਕਦੇ ਜੇ ਦੁੱਖ ਵਿੱਚ ਹੈ ਜਾਂ ਸੁੱਖ ਵਿੱਚ ਹੈ ਜੀ। ਕਿਸੇ ਨੂੰ ਦੋਸ਼ ਦੇਣ ਦੀ ਲੋੜ ਨਹੀਂ। ਜੇ ਮੇਰੀ ਲਾਈਫ ਦੇ ਵਿੱਚ ਦੁੱਖ ਆ ਗਿਆ, ਇਹਦਾ ਮਤਲਬ ਮੇਰਾ ਕੀਤਾ ਹੋਇਆ ਪਾਪ ਕਰਮ ਅੱਗੇ ਆ ਗਿਆ ਜੀ। ਸੁਖੀ ਜੀਵਨ ਹੋ ਗਿਆ ਭਾਈ, ਕੀਤਾ ਹੋਇਆ ਪੁੰਨ ਆ ਗਿਆ। ਪਾਪ ਪੁੰਨ ਇੱਕੋ ਹੀ ਬਰਾਬਰ ਹੁੰਦੇ ਨੇ। ਪਾਪ ਵੀ ਨਸ਼ਟ ਹੋ ਜਾਂਦੇ ਭੋਗਣ ਤੋਂ ਬਾਅਦ, ਦੁੱਖ ਵੀ ਨਸ਼ਟ ਹੋ ਜਾਂਦੇ ਭੋਗਣ ਤੋਂ ਬਾਅਦ। ਇਹਨਾਂ ਵਿੱਚ ਫਸਣਾ ਨਹੀਂ। ਪਾਪ ਪੁੰਨ, ਦੁੱਖ ਸੁੱਖ, ਇਹਨਾਂ ਦੇ ਵਿੱਚ ਬਾਹਰ ਨਿਕਲਣਾ ਕਹਿੰਦੇ। ਤੇ ਮਹਾਰਾਜ ਪਾਤਸ਼ਾਹ ਕਹਿੰਦੇ ਵੀ ਗੱਲ ਤਾਂ ਮਿਲਣ ਦੀ ਹੈ, ਪਰਮੇਸ਼ਰ ਨਾਲ ਮਿਲਣ ਦੀ, ਪਾਪ ਪੁੰਨ ਵਿੱਚ ਨਾ ਫਸੋ। ਕਹਿੰਦੇ ਉਹ ਜਿੱਦਾਂ ਦਾ ਜੀਵਨ ਮਿਲ ਗਿਆ ਮੇਰੇ ਕਰਮਾਂ ਦਾ, ਉਹਨੂੰ ਸਵੀਕਾਰ ਕਰੋ, ਅਸੈਪਟ ਕਰ ਲਓ, ਪ੍ਰਵਾਨ ਕਰ ਲਓ, ਤੇ ਸਤਿਗੁਰੂ ਨੂੰ ਬੇਨਤੀ ਕਰੋ ਵੀ ਮੈਨੂੰ ਸੱਚੇ ਦੇ ਨਾਲ ਮਿਲਾ ਦਿਓ। ਇੱਕ ਵਾਰੀ ਸੱਚੇ ਦੇ ਨਾਲ ਮੇਲ ਹੋ ਗਿਆ ਨਾ, ਕਿਉਂਕਿ ਸਤਿਗੁਰੂ ਮਿਲੇ ਹੋਏ ਨੇ ਨਾ, ਆਪ ਮੁਕਤ ਮੋਹਿ ਤਾਰੇ। ਜੇ ਸਤਿਗੁਰੂ ਦੇ ਨਾਲ ਅਸੀਂ ਮਿਲਦੇ, ਸਤਿਗੁਰੂ ਕੀ ਗੁਰਬਾਣੀ, ਗੁਰਬਾਣੀ ਦੇ ਨਾਲ ਜਦੋਂ ਮਨ ਮਿਲ ਜਾਂਦਾ ਹੈ ਨਾ, ਤੇ ਫਿਰ ਪਾਤਸ਼ਾਹ ਕਹਿੰਦੇ ਨੇ ਕਾਲ ਨੱਸੇ, ਉਹ ਪਾਪ ਪੁੰਨ ਵਾਲਾ ਕੰਮ ਹੀ ਖਤਮ ਹੋ ਜਾਂਦਾ ਜੀ, ਤੇ ਉਹ ਕਾਲ ਹੀ ਨਸ਼ਟ ਹੋ ਜਾਂਦਾ। ਕਿਉਂਕਿ ਜਨਮ ਦਾ ਵੀ ਕਾਲ ਹੈ, ਮੌਤ ਦਾ ਵੀ ਕਾਲ ਹੈ। ਜਵਨ ਕਾਲ ਜੋ ਵੀ ਜੋਗੀ ਸ਼ਿਵ ਕੀਓ, ਵੇਦ ਰਾਜ ਬ੍ਰਹਮਾ ਜੀ ਥੇ। ਜਦੋਂ ਮਹਾਰਾਜ ਕਹਿੰਦੇ ਕਾਲ ਪਾਏ ਬ੍ਰਹਮਾ ਅਵਤਾਰਾ, ਕਾਲ ਪਾਏ ਸ਼ਿਵ ਜੀ ਅਵਤਾਰਾ। ਆਪਾਂ ਮੌਤ ਨੂੰ ਹੀ ਕਾਲ ਮੰਨਦੇ ਨਹੀਂ, ਜਨਮ ਵੀ ਕਾਲ ਹੈ। ਇਹਨੂੰ ਦੋ ਕਾਲ ਕਿਹਾ ਮਹਾਰਾਜ ਨੇ, ਦੋ ਕਾਲ ਪ੍ਰਣਾਸੀ ਦੇ ਆਲੰਗ ਸਰੂਪੇ। ਦੋ ਕਾਲ ਸਭ ਤੋਂ ਜ਼ਿਆਦਾ ਭਿਆਨਕ ਮੰਨੇ ਜਾਂਦੇ ਨੇ ਭਾਈ। ਇਹ ਦੋ ਦੇ ਦੋ ਕਾਲ ਹੀ ਖਤਮ ਹੋ ਜਾਂਦੇ ਨੇ ਬੰਦੇ ਦੇ। ਕਦੋਂ? ਜਦੋਂ ਸਤਿਗੁਰੂ ਦੇ ਨਾਲ ਅਸੀਂ ਮਿਲਦੇ ਹਾਂ, ਗੁਰਬਾਣੀ ਸਤਿਗੁਰੂ ਦੇ ਨਾਲ, ਤੇ ਗੁਰਬਾਣੀ ਸਤਿਗੁਰੂ ਜੀ ਸਾਨੂੰ ਸੱਚੇ ਦੇ ਨਾਲ ਮਿਲਾ ਦਿੰਦੇ ਨੇ। ਜਦੋਂ ਸੱਚੇ ਦੇ ਨਾਲ ਮਿਲ ਗਏ, ਉਹ ਕਾਲ ਖਤਮ ਹੋ ਗਿਆ, ਕਾਲ ਦਾ ਸਿਸਟਮ। ਉੱਥੇ ਆ ਜਿਹੜੇ ਪਾਪ ਪੁੰਨ ਸੀ ਉਹਨਾਂ ਦਾ ਕੋਈ ਹਿਸਾਬ ਕਿਤਾਬ ਨਹੀਂ ਰਹਿ ਜਾਂਦਾ ਜੀ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ। ਚਾਰ ਪਦਿਆਂ ਦਾ ਸਾਧ ਸੰਗਤ ਜੀ ਸ਼ਬਦ, ਜਿਹਦੀ ਵਿਚਾਰ ਗੁਰੂ ਸਾਹਿਬ ਜੀ ਨੇ ਆਪ ਹੀ ਕਰਾਈ ਹੈ। ਤੇ ਸਾਧ ਸੰਗਤ ਜੀ ਇਸੇ ਤਰ੍ਹਾਂ ਆਸ਼ੀਰਵਾਦ ਬਣਾ ਕੇ ਰੱਖਿਓ। ਤਦ ਕਰਕੇ ਆਪ ਸਾਰੀਆਂ ਸੰਗਤਾਂ ਦੀ ਇਸੇ ਤਰ੍ਹਾਂ ਸੇਵਾ ਕਰਦਾ ਰਹਾਂ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ।